2000 ਦੇ ਨੋਟਾਂ ਨੂੰ ਤੁਸੀਂ ਕਹੋਗੇ ਬੰਦ ਹੋਏ 2 ਸਾਲ ਹੋ ਗਏ, ਅੱਜ ਉਹਦੀ ਗੱਲ ਕੀ ਹੈ? ਨਹੀਂ ਜਨਾਬ, 6000 ਕਰੋੜ ਦੀ 2000 ਦੇ ਨੋਟਾਂ ਦੀ ਕਰੰਸੀ ਅਜੇ ਵੀ ਬਾਜ਼ਾਰ 'ਚ ਤੁਰੀ ਫਿਰ ਰਹੀ ਹੈ। 6000 ਕਰੋੜ ਮੁੱਲ ਦੇ 2000 ਨੋਟ ਅਜੇ ਵੀ ਖੁੱਲੇ ਬਾਜ਼ਾਰ 'ਚ ਨੇ। ਕਿਉਂ ਨਹੀਂ ਵਾਪਸ ਆ ਰਹੇ? ਕੌਣ ਲਕੋਈ ਬੈਠਾ ਹੈ? ਕੌਣ ਦੱਬੀ ਬੈਠਾ ਹੈ? ਕੌਣ ਜਮ੍ਹਾਂ ਨਹੀਂ ਕਰਾ ਰਿਹਾ? ਜਦੋਂ ਕਿ ਕਿੰਨਾ ਸਮਾਂ ਇਹਦੇ ਲਈ ਖੁੱਲਾ ਦਿੱਤਾ ਗਿਆ। ਹੁਣ ਇਹ 500 ਤੇ 1000 ਦੇ ਨੋਟ ਵਾਲਾ ਤਾਂ ਸਿਸਟਮ ਨਹੀਂ ਸੀ, ਅੱਛਾ ਸਮਾਂ ਸੀ, ਉਹਦੇ ਬਾਵਜੂਦ ਵੀ ਬਿਲਕੁਲ ਜੀ ਭਾਰਤੀ ਰਿਜ਼ਰਵ ਬੈਂਕ RBI ਵੱਲੋਂ 2000 ਰੁਪਏ ਦੇ ਨੋਟਾਂ ਦੇ ਬੰਦ ਕਰਨ ਦੇ 2 ਸਾਲ ਬਾਅਦ ਵੀ 6000 ਕਰੋੜ ਤੋਂ ਵੱਧ, 6181 ਕਰੋੜ ਰੁਪਏ ਦੇ ਮੁੱਲ ਦੇ ਨੋਟ ਇਸ ਸਮੇਂ ਵੀ ਕਹਿੰਦੇ ਜੀ ਸਰਕੂਲੇਸ਼ਨ 'ਚ ਹੈਗੇ ਨੇ। ਇਹ 2000 ਰੁਪਏ ਦੇ ਨੋਟਾਂ ਬਾਰੇ ਕਾਨੂੰਨੀ ਤੌਰ ਦੇ ਉੱਤੇ ਜਿਹੜੇ ਦਿਸ਼ਾ ਨਿਰਦੇਸ਼ ਨੇ, ਉਹਦੇ ਅਨੁਸਾਰ ਅਜੇ ਵੀ ਉਹਨਾਂ ਨੂੰ RBI 'ਚ ਜਾ ਕੇ ਜਿਹੜੀਆਂ ਚੁਣਿੰਦਾ ਥਾਵਾਂ ਨੇ, ਉੱਥੇ 18-19 ਦੇ ਕਰੀਬ ਦਫ਼ਤਰ ਨੇ ਜਿਹੜੇ ਇਸ ਕੰਮ ਲਈ ਅਜੇ ਵੀ ਨਾਮਜ਼ਦ ਨੇ, ਉੱਥੇ ਜਮ੍ਹਾਂ ਕਰਾਈਆਂ ਜਾ ਸਕਦੀਆਂ। ਪਹਿਲਾਂ ਇਹਨਾਂ ਨੂੰ ਕਿਹਾ ਗਿਆ ਸੀ ਕਿ ਤੁਸੀਂ ਆਪਣੇ ਖਾਤਿਆਂ 'ਚ ਜਮ੍ਹਾਂ ਕਰਾ ਲਓ, ਫਿਰ ਬਕਾਇਦਾ ਤੌਰ ਤੇ ਬੈਂਕਾਂ ਦੀ ਬ੍ਰਾਂਚਾਂ 'ਚ, ਡਾਕਖਾਨਿਆਂ 'ਚ, ਉਹਦੇ ਲਈ ਵੀ ਆਇਆ। ਸੋ ਕਹਿੰਦੇ ਜੀ 2000 ਰੁਪਏ ਦੇ ਸਰਕੂਲੇਸ਼ਨ 'ਚ ਜਿਹੜੇ ਨੋਟ ਸੀ, ਉਹਨਾਂ ਦਾ ਕੁੱਲ ਮੁੱਲ 3.56 ਲੱਖ ਕਰੋੜ ਰੁਪਏ ਸੀ। 3.56 ਲੱਖ ਕਰੋੜ ਰੁਪਏ ਦੇ ਮੁੱਲ ਦੇ 2000 ਦੇ ਨੋਟ ਬਾਜ਼ਾਰ 'ਚ ਚੱਲਣ 'ਚ ਸੀਗੇ, ਜਿਹੜੇ ਕਿ 31 ਮਈ 2025 ਤੱਕ ਮਤਲਬ ਕਿ ਇਸ ਕਾਰੋਬਾਰ ਨੂੰ ਸਮੇਟਣ ਦੇ ਲਈ ਫਿਰ ਕਾਰਵਾਈ ਹੋਈ, ਪਰ ਉਹ ਸਮੇਟ ਲਏ ਗਏ। ਪਰ ਅਜੇ ਵੀ 6181 ਕਰੋੜ, 6181 ਕਰੋੜ ਦੇ, 6000 ਕਰੋੜ ਤੋਂ ਵੱਧ ਦੇ 2000 ਦੇ ਨੋਟ ਅਜੇ ਵੀ ਬਾਜ਼ਾਰ 'ਚ ਖੁੱਲ੍ਹੇਆਮ ਚੱਲ ਰਹੇ ਨੇ। ਸੋ ਇਸ ਲਈ ਬੇਸ਼ੱਕ ਉਹ ਦੁਕਾਨਾਂ ਤੇ ਖਰੀਦਦਾਰੀ ਲਈ ਨਹੀਂ ਹੈਗੇ, ਪਰ ਕਿਸੇ ਦੀ ਗੋਲਕ 'ਚ, ਕਿਸੇ ਦੇ ਲੋਕਰ 'ਚ, ਕਿਸੇ ਦੇ ਪੱਡੂਏ 'ਚ, ਕਿਸੇ ਦੇ ਪਰਸ 'ਚ ਹੈ, ਕਿਸੇ ਦੇ ਘੜੇ 'ਚ ਹੈ ਨਾ, ਕਿਤੇ ਨਾ ਕਿਤੇ ਪਏ ਨੇ, ਜਾਂ ਫਿਰ ਕੀ ਤਬਾਹ ਕਰਤੇ, ਕੀ ਸਾੜ ਤੇ, ਕੀ ਖਤਮ ਕਰਤੇ, ਕਿਉਂ ਨਹੀਂ ਵਾਪਸ ਆ ਰਹੇ, ਜਦੋਂ ਕਿ ਜੈਨੂਅਨ ਤਰੀਕਾ ਹੈਗਾ। ਇਹਨਾਂ ਨੋਟਾਂ ਨੂੰ ਜਮ੍ਹਾਂ ਕਰਾਉਣ ਦਾ, ਬਦਲਾਉਣ ਦੀ ਸਹੂਲਤ 7 ਅਕਤੂਬਰ 2023 ਤੱਕ ਸਾਰੀਆਂ ਬੈਂਕ ਸ਼ਾਖਾਵਾਂ 'ਚ ਸੀਗੀ। 7 ਅਕਤੂਬਰ 2023 ਤੱਕ ਕਿਸੇ ਵੀ ਬੈਂਕ ਬ੍ਰਾਂਚ, ਡਾਕਖਾਨੇ ਜਾ ਕੇ ਤੁਸੀਂ ਇਹਨੂੰ ਬਦਲਾ ਸਕਦੇ ਸੀ। ਹੁਣ ਸਿਰਫ ਭਾਰਤੀ ਰਿਜ਼ਰਵ ਬੈਂਕ ਦੀਆਂ 19 ਦਫ਼ਤਰਾਂ ਵਿੱਚ ਇਹ ਸਹੂਲਤ ਉਪਲਬਧ ਹੈ। ਇਹ ਦਫ਼ਤਰ 9 ਅਕਤੂਬਰ 2023 ਤੋਂ ਲੋਕਾਂ ਤੇ ਸੰਸਥਾਵਾਂ ਤੋਂ ਉਹਨਾਂ ਦੇ ਕੋਲੋਂ ਬੈਂਕ ਖਾਤਿਆਂ 'ਚ ਜਮ੍ਹਾਂ ਕਰਾਉਣ ਲਈ 2000 ਰੁਪਏ ਦੇ ਨੋਟ ਲੈ ਰਹੇ ਨੇ। ਜੇ ਕਿਸੇ ਫਰਮ ਦਾ ਹੈ, ਕਿਸੇ ਪਾਰਟੀ ਦਾ ਹੈ, ਕਿਸੇ ਸੰਸਥਾ ਦਾ ਹੈ, ਹੈ ਨਾ, ਕਿਸੇ ਟਰਸਟ ਦਾ ਹੈ, ਕਿਸੇ ਲਿਮਟਿਡ ਜਾਂ ਪਾਰਟਨਰਸ਼ਿਪ ਫਰਮ ਦਾ ਹੈ, ਜਿਹਦਾ ਵੀ ਹੋਵੇ, ਉਹਦੇ 9 ਅਕਤੂਬਰ 2023 ਤੋਂ ਇਹ ਕਹਿੰਦੇ ਕਿ ਇਹ 19 ਬ੍ਰਾਂਚਾਂ 'ਚ ਇਹ ਨੋਟ ਲਏ ਜਾ ਰਹੇ ਨੇ, ਪਰ ਉਹਦੇ ਬਾਵਜੂਦ ਵੀ 6181 ਕਰੋੜ ਦੇ ਨੋਟ ਵਾਪਸ ਨਹੀਂ ਆ ਰਹੇ। ਕਮਾਲ ਆ ਭਾਈ, ਇਹ ਖੇਡ ਵੀ ਜਾਰੀ ਹੈ। ਬਹੁਤ ਸ਼ੁਕਰੀਆ, ਬਹੁਤ ਧੰਨਵਾਦ।